ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਖੱਤਰੀ ਕਰਨੀ ਸੈਨਾ ਦੇ ਵੱਲੋਂ ਧਮਕੀ ਦੇਣ ਦੀ ਚਰਚਾ ਲਗਾਤਾਰ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ। ਰਾਸ਼ਟਰੀ ਪ੍ਰਧਾਨ ਰਾਜ ਸ਼ੇਖਾਵਤ ਨੇ ਸੋਸ਼ਲ ਮੀਡੀਆ ਤੇ ਲਿਖਿਆ, ਸੁਣੋ ਗੁਲਾਬ ਚੰਦ, ਆਪਣੀਆਂ ਹੱਦਾਂ ਦੇ ਵਿੱਚ ਰਹੋ। ਤੁਸੀਂ ਪਹਿਲਾਂ ਹੀ ਸਾਡੇ ਮਹਾਰਾਣਾ ਪ੍ਰਤਾਪ ਦਾ ਅਪਮਾਨ ਕਰ ਚੁੱਕੇ ਹੋ। ਅੱਗੇ ਕੀ ਹੈ? ਕਰਨੀ ਸੈਨਾ ਦੇ ਸਿਪਾਹੀ, ਉਹਨਾਂ ਨੂੰ ਜਦੋਂ ਵੀ ਅਤੇ ਜਿੱਥੇ ਵੀ ਮਿਲੇ ਉਹਨਾਂ ਨੂੰ ਮਾਰ ਦਿਓ। ਤਿੰਨ ਦਿਨ ਪਹਿਲਾਂ ਗੁਲਾਬ ਚੰਦ ਕਟਾਰੀਆ ਨੇ ਉਦੈਪੁਰ ਦੇ ਗੋਗੁੰਡਾ ਦੇ ਵਿੱਚ ਮਹਾਰਾਣਾ ਪ੍ਰਤਾਪ ਬਾਰੇ ਇੱਕ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ। ਕੁਝ ਲੋਕ ਗੁਲਾਬ ਚੰਦ ਕਟਾਰੀਆ ਦੇ ਬਿਆਨ ਤੋਂ ਨਾਰਾਜ਼ਗੀ ਜ਼ਾਹਿਰ ਕਰ ਰਹੇ ਨੇ ਤੇ ਪੋਸਟ ਦਾ ਸਮਰਥਨ ਕਰ ਰਹੇ ਨੇ। ਰਿਪੋਰਟ ਮੁਤਾਬਕ ਉਦੈਪੁਰ ਦੇ ਪੁਲਿਸ ਸੁਪਰਡੈਂਟ ਯੋਗੇਸ਼ ਗੋਇਲ ਨੇ ਕਿਹਾ ਕਿ ਇਹ ਮਾਮਲਾ ਹੁਣ ਸਾਡੇ ਧਿਆਨ ਦੇ ਵਿੱਚ ਆਇਆ ਤੇ ਪੁਲਿਸ ਜਾਂਚ ਕਰ ਰਹੀ ਹੈ। ਜਾਣਕਾਰੀ ਮੁਤਾਬਕ ਬਾਈ ਦਸੰਬਰ ਨੂੰ ਗੁਲਾਬ ਚੰਦ ਕਟਾਰੀਆ ਨੇ ਗੋਗੁੰਡਾ ਦੀ ਧੂਲੀ ਘਾਟੀ ਦੇ ਵਿੱਚ ਇੱਕ ਨੀਂਹ ਪੱਥਰ ਰੱਖਣ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ, ਜਿੱਥੇ ਉਹਨਾਂ ਨੇ ਮਹਾਰਾਣਾ ਪ੍ਰਤਾਪ ਬਾਰੇ ਇੱਕ ਬਿਆਨ ਦਿੱਤਾ। ਰਿਪੋਰਟਾਂ ਦੀ ਮੰਨੀਏ ਤਾਂ ਉਸ ਦੇ ਜ਼ਰੀਏ ਗੁਲਾਬ ਚੰਦ ਕਟਾਰੀਆ ਨੇ ਇਹ ਕਿਹਾ ਕਿ ਤੁਸੀਂ ਕਾਂਗਰਸ ਦੇ ਰਾਜ ਦੌਰਾਨ ਮਹਾਰਾਣਾ ਪ੍ਰਤਾਪ ਦਾ ਨਾਮ ਸੁਣਿਆ ਹੋਵੇਗਾ। ਜਨਤਾ ਪਾਰਟੀ ਨੇ ਪਹਿਲੀ ਵਾਰ ਇਸ ਮਹਾਰਾਣਾ ਪ੍ਰਤਾਪ ਨੂੰ ਜੀਵਨ ਦਿੱਤਾ। ਪੂਰਾ ਭਾਈ ਪਹਿਲੀ ਵਾਰ ਵਿਧਾਇਕ ਬਣੇ ਤੇ ਪਹਿਲੀ ਵਿਧਾਨ ਸਭਾ ਦੇ ਵਿੱਚ ਸਰਕਾਰ ਬਣਾਈ। ਕਿ ਅਸੀਂ ਉਦੋਂ ਗੋਗੁੰਡਾ ਨੂੰ ਵਿਕਾਸ ਫੰਡ ਭੇਜੇ ਸਨ? ਹੁਣ ਹਲਦੀ ਘਾਟੀ ਵੀ ਜਾਣੀ ਜਾਂਦੀ ਹੈ, ਪੋਖਰਗੜ੍ਹ ਵੀ ਜਾਣੀ ਜਾਂਦੀ ਹੈ ਤੇ ਚਾਵੰਡ ਵੀ ਜਾਣੀ ਜਾਂਦੀ ਹੈ। ਕੀ ਮੇਅਰ ਗੁਫਾ ਸੀ? ਤੁਸੀਂ ਇੰਨੇ ਸਾਲਾਂ ਦੇ ਵਿੱਚ ਇਸ ਨੂੰ ਵੇਖ ਸਕਦੇ ਸੀ? ਅਸੀਂ ਸੜਕਾਂ ਰਸਤੇ ਬਣਾਏ, ਇੱਥੇ ਉਦੇ ਸਿੰਘ ਜੀ ਦੀ ਛਤਰੀ ਬਣਾਈ ਗਈ ਸੀ, ਇਹ ਕਿਸ ਨੂੰ ਯਾਦ ਹੈ? ਸਾਡਾ ਕੰਮ ਕਰਨ ਦਾ ਤਰੀਕਾ ਜਨਤਾ ਲਈ ਹੈ, ਸਾਡੇ ਲਈ ਨਹੀਂ। ਅਸੀਂ ਤੁਹਾਡੇ ਪੈਸੇ ਤੁਹਾਨੂੰ ਪਹੁੰਚਾਉਂਦੇ ਹਾਂ, ਅਸੀਂ ਧੋਖਾ ਨਹੀਂ ਦਿੰਦੇ, ਅਸੀਂ ਇਸ ਨੂੰ ਸਹੀ ਢੰਗ ਦੇ ਨਾਲ ਪਹੁੰਚਾਉਂਦੇ ਹਾਂ। ਦੱਸੀਏ ਕਿ ਗੁਲਾਬ ਚੰਦ ਕਟਾਰੀਆ ਨੇ ਅੱਗੇ ਇਹ ਵੀ ਕਿਹਾ ਕਿ ਉਹ ਕਹਿੰਦੇ ਹਨ ਕਿ ਤੁਸੀਂ ਹਿੰਦੂ ਨਹੀਂ ਹੋ ਤਾਂ ਤੁਸੀਂ ਮਹਾਰਾਣਾ ਪ੍ਰਤਾਪ ਦੀ ਫੌਜ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿੱਥੋਂ ਆਏ ਹੋ? ਜੇਕਰ ਤੁਸੀਂ ਸਥਾਨਕ ਕਬਾਇਲੀ ਨਾ ਹੁੰਦੇ, ਜੇਕਰ ਤੁਸੀਂ ਭੀਲੂ ਰਾਣਾ ਨਾ ਹੁੰਦੇ ਤਾਂ ਕੀ ਰਾਣਾ ਜੰਗ ਲੜ ਸਕਦਾ ਸੀ? ਕੁਝ ਦਿਨਾਂ ਦੇ ਲਈ ਤਾਂ ਚੰਗਾ ਲੱਗੇਗਾ, ਪਰ ਬਾਅਦ ਦੇ ਵਿੱਚ ਤੁਸੀਂ ਰੋਵੋਗੇ ਆਪਣਾ ਸਿਰ ਫੜ ਕੇ ਕਿ ਤੁਸੀਂ ਇਸ ਨੂੰ ਬਰਬਾਦ ਕਰ ਦਿੱਤਾ। ਚੰਗੇ ਕੰਮ ਕਰੋ, ਬਰਾਬਰੀ ਦੀ ਦੌੜ ਵਿੱਚ ਦੌੜੋ। ਤੁਸੀਂ ਅਜਿਹੇ ਮਾੜੇ ਕੰਮ ਕਰਦੇ ਹੋਏ ਕਿਉਂ ਮਰਨਾ ਚਾਹੁੰਦੇ ਹੋ? ਅੱਜ ਦੇ ਨੌਜਵਾਨਾਂ ਦੇ ਵਿੱਚ ਕੀ ਗਲਤ ਹੈ? ਅਸੀਂ ਸਿੱਖਿਆ ਪ੍ਰਦਾਨ ਕਰ ਰਹੇ ਹਾਂ, ਅਸੀਂ ਨੌਕਰੀਆਂ ਪ੍ਰਦਾਨ ਕਰ ਰਹੇ ਹਾਂ, ਅਸੀਂ ਵਿਕਾਸ ਨੂੰ ਅੱਗੇ ਵਧਾ ਰਹੇ ਹਾਂ, ਅਸੀਂ ਯੋਜਨਾਵਾਂ ਨੂੰ ਲਾਗੂ ਕਰ ਰਹੇ ਹਾਂ। ਉਹ ਕਹਿ ਰਹੇ ਨੇ ਕਿ ਅਸੀਂ ਵੱਖਰੇ ਹਾਂ, ਉਹ ਕੀ ਨੇ? ਦੱਸੀਏ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਬਾਇਲੀ ਮਾਮਲਿਆਂ ਦੇ ਮੰਤਰੀ ਬਾਬੂ ਲਾਲ ਖਰੜੀ ਨੂੰ ਪੁੱਛਿਆ, ਮੰਤਰੀ ਜੀ ਤੁਸੀਂ ਕਿੱਥੇ ਹੋ, ਕੀ ਹੋ ਰਿਹਾ ਹੈ, ਸਾਡੇ ਅਧਿਆਪਕ ਕੀ ਕਰ ਰਹੇ ਨੇ? ਜਿੱਥੇ ਵੀ ਸਕੂਲ ਮਾੜੇ ਨਤੀਜੇ ਦਿਖਾ ਰਹੇ ਨੇ ਉਹਨਾਂ ਨੂੰ ਭਜਾ ਦਿਓ। ਕਬਾਇਲੀ ਮਾਮਲਿਆਂ ਦੇ ਮੰਤਰੀ ਬਾਬੂ ਲਾਲ ਖਰੜੀ ਹੱਸਦੇ ਰਹੇ। ਦੱਸੀਏ ਕਿ ਇਹਨਾਂ ਬਿਆਨਾਂ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਗੁਲਾਬ ਚੰਦ ਕਟਾਰੀਆ ਨੂੰ ਲੈ ਕੇ ਵੱਖੋ-ਵੱਖ ਤਰੀਕੇ ਦੀ ਚਰਚਾ ਛਿੜੀ ਹੋਈ ਹੈ। ਕੁਝ ਲੋਕ ਸਮਰਥਨ ਕਰ ਰਹੇ ਨੇ, ਹਾਲਾਂਕਿ ਕੁਝ ਵਿਰੋਧ ਵੀ ਕਰ ਰਹੇ ਨੇ, ਪਰ ਇਸੇ ਦੌਰਾਨ ਹੀ ਇਹ ਜੋ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਦੇ ਰਾਜਪਾਲ ਨੂੰ ਧਮਕੀ ਦਿੱਤੀ ਗਈ ਹੈ, ਉਸ ਨੇ ਹੁਣ ਕਾਫੀ ਮੁਸ਼ਕਲਾਂ ਵਧਾ ਕੇ ਰੱਖ ਦਿੱਤੀਆਂ ਨੇ। ਹਾਲਾਂਕਿ ਅਧਿਕਾਰਤ ਤੌਰ ਤੇ ਕਿਸੇ ਪਾਸੋਂ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ ਸੋਸ਼ਲ ਮੀਡੀਆ ਤੇ ਇੱਕ ਪੋਸਟ ਹੈ ਉਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਲਗਾਤਾਰ ਗੁਲਾਬ ਚੰਦ ਕਟਾਰੀਆ ਦੀ ਚਰਚਾ ਹੋ ਰਹੀ ਹੈ।